ਸਤਿ ਸ੍ਰੀ ਅਕਾਲ ਦੋਸਤੋ, ਮੈਂ ਗੱਲ ਸਿੱਧੀ ਉੱਥੋਂ ਹੀ ਸ਼ੁਰੂ ਕਰਾਂ। ਮੈਂ ਪਿਛਲੇ 5-10 ਮਹੀਨਿਆਂ 'ਚ ਨਾ ਮੈਨੂੰ ਬੜੇ ਪਰਿਵਾਰਾਂ 'ਚ ਜਾਣ ਦਾ ਮੌਕਾ ਮਿਲਿਆ, ਥੋੜ੍ਹੇ ਜਿਹੇ ਘਰੇਲੂ ਝਗੜਿਆਂ 'ਚ, ਜਿਹਦਾ ਕਾਰਨ ਇਹ ਵੀਡੀਓ ਬਣ ਰਹੀ ਹੈ। ਮੈਂ ਪਿੱਛੇ ਜਿਹੇ ਇੱਕ ਲਾਡੀ ਕਾਂਗੜ ਨਾਲ ਜਿਹੜੀ ਇੰਟਰਵਿਊ ਕੀਤੀ, ਉਹ 'ਚ ਵੀ ਥੋੜ੍ਹਾ ਮੈਂ ਉਹ ਬੋਲਿਆ ਉਸ ਵਿਸ਼ੇ ਤੇ। ਪਰ ਇਹ ਵੱਡਾ ਵਿਸ਼ਾ, ਇਹਦੇ ਬਾਰੇ ਬੰਦੇ ਜੱਕਦੇ ਹੀ ਨਹੀਂ ਬੋਲਦੇ। ਜਿੰਨੇ 10-12 ਕਿਤੇ ਭਾਈਆਂ ਦਾ ਮਸਲਾ ਸੀ, ਜਿੰਨੇ ਕੁ ਪਰਿਵਾਰਾਂ 'ਚ ਮੈਂ ਗਿਆ, ਕਿਤੇ ਇੱਕ ਦੋ ਛੱਡ ਛਡਈਏ ਵੀ ਹੋਏ ਕੁੜੀਆਂ ਦੇ ਵਿਆਹ ਕੇ ਵੀ 2 ਮਹੀਨੇ ਹੀ ਵੱਸੀ ਕੁੜੀ, 6 ਮਹੀਨੇ ਹੀ ਵੱਸੀ, ਕਈਆਂ ਦੇ ਕੇਸ ਚੱਲ ਪਏ। ਪੰਜਾਬ ਦੇ ਖਾਸ ਕਰਕੇ ਕਿਸਾਨੀ ਜਾਂ ਪੇਂਡੂ ਪਿਛੋਕੜ ਵਾਲੇ ਆਪਾਂ ਜਿੰਨੇ ਪਰਿਵਾਰ ਆ ਜ਼ਿਆਦਾ, ਕਿਉਂਕਿ ਥੋੜ੍ਹੀ ਕਿਸਾਨੀ ਕਰਕੇ ਬਰਕਤ ਰਹਿੰਦੀ ਸੀ। ਜਿਹੜਾ ਮੇਨ ਮੁੱਦਾ, 70-80% ਘਰਾਂ ਦੇ ਵਿੱਚ ਕਲੇਸ਼ ਇਹ ਸੀ ਕਿ ਨੂੰਹ ਆਈ ਹੈ ਜੀ, ਉਹ ਤਾਂ ਰੋਟੀ ਪਾਣੀ ਨਹੀਂ ਬਣਾਉਂਦੀ ਚੱਜ ਨਾਲ। ਕੋਈ ਚੱਜ ਨਾਲ ਨਹੀਂ ਬਣਾਉਂਦੀ ਕਹਿੰਦਾ, ਕੋਈ ਕਹਿੰਦਾ ਸਮੇਂ ਸਿਰ ਨਹੀਂ ਬਣਾਉਂਦੀ, ਕੋਈ ਕਹਿੰਦਾ ਜੀ ਉਹ ਮੋਬਾਈਲ 'ਚ ਬੈਠੀ ਰਹਿੰਦੀ ਹੈ, ਉਹ ਪਰਿਵਾਰ 'ਚ ਨਹੀਂ ਆ ਕੇ ਬਹਿੰਦੀ। ਮੈਂ ਹੈਰਾਨ ਹੁੰਦਾ ਕਿ ਜਦੋਂ ਵਿਆਹ ਹੁੰਦਾ, ਕਿਵੇਂ ਸੱਸਾਂ ਚਾਈਂ ਚਾਈਂ ਪਾਣੀ ਵਾਰਦੀਆਂ, ਕਿਵੇਂ ਸੱਸਾਂ ਨੂੰਹਾਂ ਫਿਰ ਬਾਅਦ 'ਚ ਆ ਕੇ ਇੱਕ ਦੂਜੇ ਦੀਆਂ ਦੁਸ਼ਮਣ ਬਣ ਜਾਂਦੀਆਂ। ਮੈਂ ਕਿਤੇ ਕਿਤੇ ਸੱਸਾਂ 'ਚ ਵੀ ਦੇਖਿਆ, ਉਹਨਾਂ ਦੀ ਈਗੋ ਜ਼ਿਆਦਾ ਵੱਡੀ ਹੋਈ ਹੋਈ ਸੀ ਘਰ ਦੇ ਵਿੱਚ ਛੋਟੇ ਜਿਹੇ ਰਿਸ਼ਤੇ ਨੂੰ ਲੈ ਕੇ। ਜਿਹੜੇ ਮੁੱਦੇ ਤੇ ਮੈਂ ਬਹੁਤ ਸਾਲਾਂ ਤੋਂ ਮੈਂ ਤੇ ਬੋਲਦਾ, ਗੱਲਾਂ ਕਰਦਾ, ਆਮ ਚਰਚਾਵਾਂ ਕਰਦਾ, ਮੈਨੂੰ ਇਹ ਗੱਲਾਂ, ਮੈਂ ਕਿਸੇ ਨਾਲ ਬਹਿਸ ਵੀ ਕਰ ਜਾਂਦਾ ਬਹੁਤ ਵਾਰੀ ਕਿ ਯਾਰ ਤੁਹਾਡੇ ਘਰਾਂ ਦੇ ਵਿੱਚ ਤੁਸੀਂ ਜਿਹੜੇ ਕੰਮ ਵਾਸਤੇ ਮਤਲਬ ਔਰਤਾਂ ਲਾਈਆਂ, ਕਈਆਂ ਦੇ ਤਿੰਨ ਤਿੰਨ ਦੋ ਦੋ ਲੱਗੀਆਂ, ਤੁਹਾਡੇ ਬੱਚੇ ਨੂੰ ਰੋਟੀ ਬਣਾ ਕੇ ਵੀ ਉਹ ਦਿੰਦੀਆਂ ਨੇ। ਤੁਸੀਂ ਬੱਚਾ ਜੰਮਿਆ, ਤੁਹਾਡੀ ਉਹਦੇ ਨਾਲ ਮਮਤਾ ਕੀ ਹੈ? ਤੁਸੀਂ ਉਹ ਕਰੀ ਜਾਂਦਾ, ਮੰਮਾ ਫਲਾਣੀ ਚੀਜ਼ ਖਾਣੀ ਆ। ਸ਼ਹਿਰਾਂ 'ਚ ਤਾਂ ਖਾਸ ਕਰਕੇ, ਮੋਹਾਲੀ ਤਾਂ ਮੈਨੂੰ 20 ਸਾਲ ਹੋ ਗਏ ਰਹਿੰਦੇ ਨੂੰ, ਜ਼ਿਆਦਾ ਵਿਚਰਦੇ ਨੂੰ, ਬੇਸਿਕਲੀ ਤਾਂ ਪਿੰਡ ਰਹਿੰਦੇ ਆ। ਇੰਨੇ ਪਰਿਵਾਰਾਂ 'ਚ ਮੈਂ ਦੇਖਿਆ, ਉਹ ਬੱਚਾ ਕਰੀ ਆਹ ਖਾਣਾ, ਹਾਂ ਆ ਰਹੀ ਹੈ ਕ੍ਰਿਸ਼ਨਾ ਆਂਟੀ, ਆ ਰਹੀ ਹੈ ਤੇਰੀ ਮੋਨਾ ਆਂਟੀ, ਆਏਗੀ ਬਣਾਏਗੀ। ਔਰ ਹੁੱਬ ਹੁੱਬ ਕੇ ਘਰਾਂ 'ਚ ਇੱਕ ਦੂਜੇ ਨੂੰ ਇਹ ਦੱਸਿਆ ਜਾਂਦਾ ਵੀ ਸਾਡੀ ਕ੍ਰਿਸ਼ਨਾ ਦੇ ਦਹੀਂ ਭੱਲੇ ਤਾਂ ਤੁਸੀਂ ਖਾ ਕੇ ਦੇਖਿਓ। ਜਿਹੜੇ ਕਹਿੰਦੇ ਨਾ ਬਿਰਧ ਆਸ਼ਰਮ ਖੁੱਲ੍ਹ ਰਹੇ ਨੇ, ਮੈਂ ਉਹ ਝਗੜਿਆਂ ਵਾਲੀ ਗੱਲ ਨੂੰ ਉੱਥੇ ਰਿਲੇਟ ਕਰੂੰਗਾ ਜਿਹੜੇ ਪਰਿਵਾਰਾਂ 'ਚ ਹੋ ਰਹੇ ਨੇ। ਜਿਹੜੇ ਕਹਿੰਦੇ ਨੇ ਬਿਰਧ ਆਸ਼ਰਮ ਖੁੱਲ੍ਹ ਰਹੇ ਨੇ, ਤੁਹਾਡਾ ਆਪਣੇ ਬੱਚੇ ਨਾਲ ਮਮਤਾ ਤਾਂ ਕਿਤੇ ਅਟੈਚ ਨਹੀਂ ਹੋ ਰਹੀ। ਤੁਸੀਂ ਬੱਚੇ ਨੂੰ ਹੱਥੀਂ ਤੁਹਾਨੂੰ ਬਣਾਉਣ ਦਾ ਚਾਅ ਨਹੀਂ ਹੈਗਾ ਤੁਹਾਡੇ ਅੰਦਰ, ਉਹ ਮਹਿਕ ਹੀ ਨਹੀਂ ਆ ਰਹੀ ਵੀ ਮੇਰੇ ਬੱਚੇ ਨੇ ਚੀਜ਼ ਖਾਣੀ ਹੈ, ਮੈਂ ਬਣਾ ਕੇ ਉਹਨੂੰ ਖਿਲਾਵਾਂ। ਜੱਟਾਂ ਦੀਆਂ ਕੁੜੀਆਂ ਜਿਹੜੀਆਂ ਕੰਮ ਕਰਨ ਨੂੰ ਧਾਕੜ ਹੁੰਦੀਆਂ ਸੀ, ਪਰਿਵਾਰਾਂ 'ਚ, ਦਲਿਤ ਪਰਿਵਾਰਾਂ 'ਚ ਵੀ ਕੁੜੀਆਂ ਜਿਹੜੀਆਂ ਕੱਖ ਵੀ ਲਿਆਉਣੇ, ਮੱਝਾਂ ਵੀ ਸਾਂਭਣੀਆਂ ਵਿਚਾਰਿਆਂ ਨੇ, ਇੰਨਾ ਕੰਮ ਕਰਨਾ, ਪੜ੍ਹਨ ਤੋਂ ਬਾਅਦ ਤਰੱਕੀ ਨਹੀਂ ਕਰੀ, ਰੋਟੀ ਬਣਾਉਣ ਤੋਂ ਭੱਜ ਗਈਆਂ। ਜਿਹੜੀਆਂ ਕੁੜੀਆਂ ਤਾਂ ਜੌਬ ਕਰਦੀਆਂ, ਉੱਥੇ ਤਾਂ ਮੰਨਿਆ ਕਿ ਘਰ 'ਚ ਕੋਈ ਚਲੋ ਸਪੋਰਟ ਕਿੰਨੀ ਕੁ ਹੋ ਜੂਗੀ, ਕਰ ਲੈਣੀ ਚਾਹੀਦੀ ਹੈ।
ਜਿਹੜੀਆਂ ਕੁੜੀਆਂ ਦੀ ਜੌਬ ਹੀ ਕੋਈ ਨਹੀਂ, ਕੰਮੇ ਕੋਈ ਨਹੀਂ, ਉਹ ਉੱਠ ਕੇ ਰੋਟੀ ਵੀ ਨਹੀਂ ਬਣਾਉਂਦੀਆਂ। ਇੱਕ ਮੈਂ ਬਜ਼ੁਰਗ ਕਹਿੰਦਾ, ਯਾਰ ਸਾਡੇ ਘਰ ਦਾ ਹੁਣ ਤੱਕ ਅਸੂਲ ਰਿਹਾ, ਅਸੀਂ 8 ਵਜੇ ਨੂੰ ਨਾਸ਼ਤਾ, ਸਾਡੇ ਘਰ ਦੀ ਹਾਜ਼ਰੀ ਬਣਦੀ ਸੀ। ਮੇਰੇ ਬਜ਼ੁਰਗ ਡੈਡੀ ਨੇ, ਉਹਨਾਂ ਨੂੰ ਪਹਿਲਾ ਪ੍ਰਸ਼ਾਦਾ ਉਹਨਾਂ ਨੂੰ ਜਾਂਦਾ ਸੀ। ਸਾਡੀ ਨੂੰਹ ਤਾਂ 8 ਵਜੇ ਕਹਿੰਦਾ ਟ੍ਰੈਡਮਿਲ ਤੇ ਚੜ੍ਹੀ ਹੁੰਦੀ ਆ। ਉਹ ਹੁਣ ਉਹਦੀ ਆਪ ਦੀ ਘਰ ਵਾਲੀ ਲਟਾ ਪੀਂਘ ਹੋ ਕੇ ਖਾਣਾ ਬਣਾਉਂਦੀ ਹੈ। ਛੋਟਾ ਜਿਹਾ ਪਰਿਵਾਰ ਹੈ। ਅੱਛਾ, ਜੇ ਕਿਸੇ ਦੇ ਕੋਈ ਬੱਚਾ ਹੋ ਜਾਂਦਾ, ਉਹ ਫਿਰ ਐਂ ਲੱਗਦਾ ਉਹ ਸਾਰੇ ਟੱਬਰ ਤੇ ਅਹਿਸਾਨ ਕਰ ਦਿੰਦੀ ਹੈ ਕੁੜੀ ਵੀ ਮੈਂ ਬੱਚਾ ਨਹੀਂ ਸਾਂਭਣਾ। ਪੰਜਾਬ ਦੇ ਬਾਹਰ ਨਿਕਲ ਕੇ ਤੁਸੀਂ ਕੈਨੇਡਾ, ਅਮਰੀਕਾ 'ਚ, ਫਿਰ ਉੱਥੇ ਤੁਹਾਨੂੰ ਕਿਹੜੀਆਂ ਕੰਮ ਵਾਲੀਆਂ ਮਿਲਦੀਆਂ ਨੇ ਜਿਹੜੀਆਂ ਤੁਸੀਂ ਲਾਉਣੀਆਂ ਹੁੰਦੀਆਂ? ਇਹ ਇੰਨੀ ਬਿਮਾਰੀ ਪੰਜਾਬ ਦੇ ਲੋਕਾਂ ਨੇ ਆਪਣੇ ਘਰਾਂ 'ਚ ਵੜ ਲਈ। ਮੈਂ ਇੱਕ ਐਸੇ ਪਰਿਵਾਰ ਨੂੰ ਜਾਣਦਾ, ਬਹੁਤ ਖਾਸ ਰਿਲੇਸ਼ਨ ਹੈ ਮੇਰੇ ਉਹਨਾਂ ਨਾਲ। ਚਾਰ ਜੀ ਨੇ ਉਹ ਘਰ ਦੇ, ਹਸਬੈਂਡ ਵਾਈਫ, ਉਹਨਾਂ ਦਾ ਬੇਟਾ ਤੇ ਉਹਨਾਂ ਦਾ ਫਾਦਰ, ਤੇ ਦੋ ਤਿੰਨ ਕੰਮ ਵਾਲੀਆਂ ਉਹਨਾਂ ਦੇ ਘਰੇ ਪੱਕੀਆਂ ਆਉਂਦੀਆਂ ਨੇ। ਆਹ ਕੱਪੜੇ ਧੋਣੇ ਵਾਲੀ ਆ ਗਈ, ਆਹ ਕਿਚਨ ਵਾਲੀ ਆ ਗਈ, ਆਹ ਕੱਲੀਆਂ ਸਫਾਈਆਂ ਹੀ ਕਰਕੇ ਜਾਂਦੀ ਆ। ਹੁਣ ਉਹਨਾਂ ਆਂਟੀਆਂ ਦੇ ਵੀ ਪ੍ਰੋਟੋਕੋਲ ਕੁੜੀਆਂ ਦੇ ਬਣ ਗਏ ਵੀ ਅਸੀਂ ਬਾਥਰੂਮ ਨਹੀਂ ਸਾਫ਼ ਕਰਾਂਗੇ। ਸ਼ਹਿਰਾਂ 'ਚ ਇੰਨੀ ਉਜੱਡਤਾ, ਇੰਨੇ ਲਟਾ ਪੀਂਘ ਹੋ ਰਹੇ ਨੇ ਲੋਕ ਕੰਮ ਨੂੰ ਲੈ ਕੇ, ਜਿਵੇਂ ਨਾ ਪ੍ਰਾਣ ਨਿਕਲ ਜਾਂਦੇ ਨੇ ਬਹੁਤ ਔਰਤਾਂ ਦੇ, ਮੈਂ ਦੇਖੇ ਨੇ, ਹਾਏ ਸਾਡੀ ਤਾਂ ਕੰਮ ਵਾਲੀ ਨਹੀਂ ਆਈ, ਉਹ ਤਾਂ 3 ਦਿਨ ਲਈ ਚਲੇ ਗਈ, ਹਾਏ 6 ਦਿਨ ਲਈ ਚਲੇ ਗਈ। ਮਤਲਬ ਹੱਦ ਹੋਈ ਪਈ ਹੈ ਵੀ ਤੁਸੀਂ ਆਪਣਾ ਯਾਰ ਖਾਣਾ ਵੀ ਨਹੀਂ ਬਣਾ ਕੇ ਖਾ ਸਕਦੇ। ਜਿਹੜੀ ਗੱਲ ਨੇ ਮੈਨੂੰ ਪਿਛਲੇ ਸਾਲ ਝੰਜੋੜਿਆ ਸੀ, ਉਹ ਮੈਂ ਵੀਡੀਓ ਬਣਾਈ ਪਈ ਸੀ, ਉਹ 'ਚ ਹੁਣ ਪਰਿਵਾਰ ਐਡ ਕਰ। ਮੇਰਾ ਇੱਕ ਮਿੱਤਰ ਮੈਨੂੰ ਕਹਿੰਦਾ, ਯਾਰ ਮੈਂ ਤਾਂ ਕੰਬਾਈਨਾਂ ਵੇਚਤੀਆਂ, ਦੋ ਕੰਬਾਈਨਾਂ ਸੀ। ਮੈਂ ਕਿਹਾ ਕਾਹਤੇ? ਕਹਿੰਦਾ ਯਾਰ ਬੁੜੀਆਂ ਰੋਟੀ ਨਹੀਂ ਬਣਾ ਰਹੀਆਂ। ਹੁਣ 15-20 ਦਿਨ ਪਹਿਲਾਂ ਕੰਬਾਈਨਾਂ ਦੀ ਰਿਪੇਅਰ ਚੱਲ ਪੈਂਦੀ ਆ, 8-10 ਬੰਦਿਆਂ ਦੀ ਰੋਟੀ, ਕਹਿੰਦਾ ਕਹਦੇ ਕਰਨ ਢਾਬੇ ਤੋਂ ਲਿਆਓ। ਇਹਦੇ ਨਾਲ ਦੂਜਾ ਪੱਖ, ਅੱਗੇ ਪਿੰਡਾਂ 'ਚ ਕੰਬਾਈਨ ਜਿਹਦੇ ਆਉਣੀ, ਉਸ ਬੰਦੇ ਨੇ ਪੁੱਛਣਾ ਕਿੰਨੇ ਵਜੇ ਆਵੋਗੇ, ਉਹਨਾਂ ਨੇ 8-10 ਬੰਦਿਆਂ ਦੀ ਰੋਟੀ ਬਣਾਉਣੀ। ਮੈਂ ਖੁਦ ਕੰਬਾਈਨ ਰੱਖੀ ਹੈ। ਲੋਕ ਨਾ ਚਾਅ ਨਾਲ ਕੋਈ ਨਾਲ ਮਿੱਠਾ ਵੀ ਬਣਾਉਂਦੇ ਸੀ। ਹੁਣ ਹਾਲਾਤ ਇਹ ਹੋ ਗਏ ਕਿ ਟਿਫਨ ਕੰਬਾਈਨ ਵਾਲੇ ਦੇ ਘਰੋਂ ਹੀ ਜਾਂਦਾ, ਲੋਕ ਉਹਨਾਂ ਨੂੰ ਰੋਟੀ ਪੁੱਛਣੋਂ ਹੀ ਹਟ ਗਏ। ਮੈਂ ਕਹਿੰਦਾ ਲੱਖ ਦੀ ਲਾਹਨਤ ਹੋ ਗਈ ਪੰਜਾਬ ਦੇ ਸਿਰ ਇਹ ਕਿ ਮਤਲਬ ਰੋਟੀ ਬਣਾਉਣਾ ਘਰਾਂ ਦੇ ਵਿੱਚ ਬਹੁਤ ਵੱਡਾ ਮਸਲਾ ਹੈ। ਪੰਜਾਬ ਦੇ ਪਿੰਡਾਂ 'ਚ, ਘਰਾਂ 'ਚ ਜਿਹੜੀਆਂ ਲੜਾਈਆਂ ਨੇ, 70 ਤੋਂ 80% ਰਸੋਈ ਦੇ ਝਗੜੇ ਰੋਟੀ ਬਣਾਉਣ ਨੂੰ ਲੈ ਕੇ ਨੇ। ਉਹ ਕਹਿੰਦੀ ਹੈ ਮੇਰੇ ਤੋਂ ਟਾਈਮ ਤੇ ਨਹੀਂ ਬਣਦੀ। ਉਹ ਹੁਣ ਸਾਰਾ ਟੱਬਰ ਸੋਚਦਾ ਵੀ ਯਾਰ ਘਰ ਇਹਨੂੰ ਸੰਭਾਲਿਆ, ਲਾਣੇਦਾਰ ਘਰ ਦੀ ਮੰਨ ਲਓ ਮਾਲਕਣ ਕੁੜੀ ਬਣ ਰਹੀ ਹੈ, ਜੇ ਅੱਜ ਇਹ ਆਪਣੀ ਕਮਾਂਡ ਨਹੀਂ ਆਪਣੇ ਹੱਥ ਲੈ ਰਹੀ। ਔਰ ਇੱਕ ਥਾਂ ਤਾਂ ਮੈਂ ਐਸਾ ਵੀ ਦੇਖਿਆ, ਉਹ ਕਹਿੰਦਾ, ਮੈਂ ਕਿਹਾ ਵੀ ਕੋਈ ਨਹੀਂ ਪੁੱਤ, ਤੇਰੇ ਡੈਡੀ ਨੂੰ ਬੁਲਾ ਕੇ ਦੱਸਦੇ ਆ ਵੀ ਭਾਈ ਸਾਡੇ ਤਾਂ ਰੋਟੀ। ਕਹਿੰਦੇ ਜੀ ਤੁਸੀਂ ਕਿੱਥੇ ਲਾਓਗੇ ਫੋਨ, ਮੈਂ ਹੀ ਲਾ ਦਿੰਦੀ, ਆਪਾਂ ਪਹਿਲਾਂ ਹੀ ਬੁਲਾ ਲੈਂਦੇ ਹਾਂ।
ਇਹ ਪੜ੍ਹਾਈ, ਇਹ ਜਿਹੜਾ ਨਾ ਓਵਰ ਕੌਨਫੀਡੈਂਸ, ਇਹ ਕੁੜੀਆਂ ਨੂੰ ਲੱਗਦਾ ਅਸੀਂ ਪੜ੍ਹ ਗਈਆਂ, ਅਸੀਂ ਆਜ਼ਾਦ ਹੋ ਗਈਆਂ। ਆਜ਼ਾਦੀ ਪੁੱਤ ਇਹ ਨਹੀਂ ਹੁੰਦੀ ਕਿ ਜਿਹੜੇ ਘਰ 'ਚ ਗਏ ਹੋ, ਉਹ ਘਰ ਨੂੰ ਜਾ ਕੇ ਤੁਸੀਂ ਉਹਨੂੰ ਉਥਲ-ਪੁਥਲ ਕਰ ਦੋ, ਉਹਦੇ ਪ੍ਰੋਟੋਕੋਲ ਨੂੰ ਉਥਲ-ਪੁਥਲ ਕਰ ਦੋ। ਇਹ ਜਦੋਂ ਆਪਾਂ ਜਨਮ ਲੈਂਦੇ ਹਾਂ, ਆਪਾਂ ਨੂੰ ਉਦੋਂ ਹੀ ਪਤਾ ਹੁੰਦਾ ਕਿ ਅਸੀਂ ਇੱਕ ਹੋਰ ਘਰ 'ਚ ਜਾਣਾ, ਉਹ ਘਰ ਦੀ ਓਨਰਸ਼ਿਪ ਲੈਣੀ ਆ, ਉੱਥੇ ਜ਼ਿੰਮੇਵਾਰੀ ਲੈਣੀ ਆ। ਅਧਿਕਾਰਾਂ ਦਾ ਤੁਹਾਨੂੰ ਸਾਰਾ ਪਤਾ ਵੀ ਮੇਰੇ ਆਹ ਅਧਿਕਾਰ ਨੇ, ਜ਼ਿੰਮੇਵਾਰੀ ਵੀ ਤਾਂ ਹੋਊਗੀ ਕੋਈ। ਉਸ ਘਰ ਦੇ ਵਿੱਚ ਇੱਕ ਜੀ ਤੂੰ ਨਵਾਂ ਜਾਨੀ ਹੈ, ਉਹ ਘਰ ਦਾ ਸਾਰਾ ਤਾਮਝਾਮ ਕਾਹਤੇ ਹਿੱਲ ਜਾਂਦਾ, ਪਹਿਲਾਂ ਉਹ ਕਿਵੇਂ ਚੱਲੀ ਜਾਂਦਾ ਹੁੰਦਾ। ਮੈਂ ਇਹੋ ਜਿਹੇ ਘਰ ਵੀ ਦੇਖੇ ਜਿੱਥੇ ਭਾਈ ਲੜੀ ਜਾਂਦੇ ਨੇ, ਭੈਣਾਂ ਆਪਸ ਵਿੱਚ ਸਹੀ ਨੇ, ਉਹਨਾਂ ਦੀ ਕੋਈ ਲੜਾਈ ਨਹੀਂ। ਉਹ ਕਿਤੇ ਇਹ ਨਹੀਂ ਹੈਗਾ ਕਿ ਸਾਰੇ ਹੀ ਮੰਨ ਲਓ ਮਾੜੀ ਪੋਜੀਸ਼ਨ ਹੋਈ ਹੋਈ ਹੈ। ਕਿਤੇ ਇੰਨੀਆਂ ਚੰਗੀਆਂ ਕੁੜੀਆਂ ਆਈਆਂ, ਉਹਨਾਂ ਨੇ ਘਰ ਸਾਂਭ ਲਏ, ਉਹਨਾਂ ਨੇ ਘਰ ਬੰਨ੍ਹ ਲਏ, ਉਹਨਾਂ ਨੇ ਘਰ ਕਿਰਸ ਕਰ ਲਈ। ਜ਼ਿੰਮੇਵਾਰੀ ਨਹੀਂ ਹੈਗੀ। ਬਹੁਤ ਘਰਾਂ ਦੀ ਇਹ ਪੋਜੀਸ਼ਨ ਹੈ ਕਿ ਉੱਥੇ ਮਾਂ-ਬਾਪ ਨੂੰ ਟਾਈਮ ਤੇ ਰੋਟੀ ਮਿਲਣੋਂ ਹਟ ਗਈ ਔਰ ਉਹ ਇੰਨੇ ਬੇਵਸ ਹੋ ਗਏ, ਜੇ ਉਹ ਬੋਲਦੇ ਨੇ ਤਾਂ ਪਿੰਡ 'ਚ ਇਹ ਜਾਂਦਾ ਵੀ ਅੱਛਾ ਇਹਨਾਂ ਦੇ ਘਰ ਕਲੇਸ਼ ਆ। ਲੋਕ ਫਿਰ ਕਹਿੰਦੇ ਵੀ ਇਹਨੂੰ ਹੋਰ ਤਰੀਕੇ ਨਾਲ, ਫਲਾਣੇ ਦੇ ਨੂੰਹ ਨੇ ਤਾਂ ਚੱਕ ਤੇ ਫੱਟੇ। ਇਹ ਬਹੁਤ ਵੱਡੀ ਤਰਾਸਦੀ ਹੈ। ਇਹ ਤੇ ਤੁਹਾਨੂੰ ਸਾਰਿਆਂ ਨੂੰ, ਸਾਨੂੰ ਮਤਲਬ ਇਹ ਤੇ ਸੋਚਣ ਦੀ ਲੋੜ ਹੈ। ਆਪਣੇ ਜਿਹੜੇ ਬੱਚਿਆਂ ਨੂੰ ਪਲ ਰਹੇ ਨੇ, ਗਾਂਹ ਵਿਆਹੁਣੇ ਨੇ, ਮਾਵਾਂ ਉਹਨਾਂ ਨੂੰ ਰੋਟੀ, ਮਾਵਾਂ ਤਾਂ ਨਾ ਰੋਟੀ ਬਣਾਉਣੀ ਤਾਂ ਸਿਖਾਉਣਾ ਕੀ, ਕਈ ਹੱਸ ਹੱਸ ਕੇ ਦੰਦੀਆਂ ਕੱਢ ਕੇ ਕਹਿਣਗੀਆਂ, ਸਾਡੇ ਵਾਲੀ ਤਾਂ ਹੱਲੋ ਆ, ਇਹਨੂੰ ਤਾਂ ਬਣਾਉਣੀ ਨਹੀਂ ਆਉਂਦੀ। ਫਿਰ ਇਹਨੂੰ ਬਣਾਉਣਾ ਕੀ ਆਉਂਦਾ? ਇਹ ਪਾਲ ਪੋਸ ਕੇ ਗਾਂਹ ਉਹਨਾਂ ਨੂੰ ਗੋਦ ਦੇਣੀ ਹੈ। ਤੁਸੀਂ ਕਿਸੇ ਇੱਕ ਮੁੰਡਾ ਉਹਨਾਂ 4-5 ਵਜੇ ਉੱਠ ਕੇ 4:30 ਵਜੇ ਗੁਰੂ ਘਰ ਜਾਂਦਾ, ਪਾਠ ਕਰਦਾ। ਹਾਂ, ਉਹ ਅੰਮ੍ਰਿਤਧਾਰੀ ਨਹੀਂ, ਪਰ ਉਹਦੀ ਵਾਈਫ 8 ਵਜੇ ਉੱਠਦੀ ਹੈ, ਉਹਨੂੰ ਜਿਹੜੀ ਚਾਹ ਪਾਣੀ ਸੁਬਾਹ ਬਣਾ ਕੇ ਦੇਣਾ ਸੀ, ਅੱਜ ਵੀ ਉਹਦੀ ਮੰਮੀ ਉਹ ਬਣਾ ਕੇ ਦਿੰਦੀ ਆ। ਉਹਦੀ ਕੀ ਜ਼ਿੰਦਗੀ 'ਚ ਬਦਲਾਅ ਆ ਗਿਆ? ਉਹਨੇ ਇੱਕ ਜੀਵਨ ਸਾਥੀ ਆਇਆ, ਉਹਨੇ ਕੀ ਕੀਤਾ? ਕੁਛ ਵੀ ਨਹੀਂ। ਅੱਛਾ, ਉਹ ਉਸੇ ਘਰ ਦੀ ਪੋਜੀਸ਼ਨ ਕਿ ਉਹਦਾ ਡੈਡੀ ਆ ਜਿਹੜਾ, ਉਹ ਕਹਿੰਦਾ ਵੀ ਮੈਂ ਤਾਂ ਇੰਨੇ ਵਜੇ ਰੋਟੀ ਖਾਣੀ ਹੁੰਦੀ ਹੈ, ਮੈਨੂੰ ਇੰਨੇ ਵਜੇ ਦਵਾਈ ਹੁੰਦੀ ਹੈ, ਸਾਡੇ ਕਦੇ ਤਾਂ 8 ਵਜੇ ਪੱਕ ਜੂ, ਕਦੇ 9 ਵਜੇ ਪੱਕ ਜੂ। ਜੇ ਕੋਈ ਬੋਲਦਾ, ਹੁਣ ਤਾਂ ਥੋੜ੍ਹਾ ਘਟ ਗਿਆ, ਪਹਿਲਾਂ ਤਾਂ ਸਭ ਤੋਂ ਵਧੀਆ ਕੰਮ ਸੀ ਵੀ ਦਾਜ ਮੰਗਦੇ ਨੇ ਜੀ, ਸਿੰਪਲ। ਅਜੇ ਵੀ ਬਹੁਤ ਜੇਲ੍ਹਾਂ 'ਚ ਕੁੜੀਆਂ ਨਣਦਾਂ ਉਲਝੀਆਂ ਪਈਆਂ ਜਿਨ੍ਹਾਂ ਨੂੰ ਦਾਜ ਮੰਗਦੇ ਕਹਿ ਕੇ ਉਲਝਾਤਾ। ਪਹਿਲਾਂ ਇਹ ਨਾ ਸ਼ਹਿਰਾਂ 'ਚ ਚੱਲਿਆ ਸੀ ਵੀ ਕੰਮ ਵਾਲੀ ਲਾ ਲਈ, ਫਿਰ ਕੰਮ ਵਾਲੀਆਂ ਦੋ ਲਾ ਲਈਆਂ, ਹੁਣ ਇਹ ਪਿੰਡਾਂ 'ਚ ਵੀ ਆ ਵੜਿਆ। ਜਿਹੜੇ ਹਿਸਾਬ ਨਾਲ ਮਤਲਬ ਹਰ ਬੰਦਾ ਘਰ 'ਚ ਦੋ ਬੰਦੇ ਲੇਬਰ ਵਾਲੇ ਐਕਸਟਰਾ ਲਾਈ ਬੈਠਾ ਵੀ ਇਹ ਸਾਡੇ ਘਰ ਦਾ ਕੰਮ ਕਰੇ, ਆਪ ਬੰਦੇ ਕੀ ਕਰਦੇ ਨੇ? ਮੁੰਡਿਆਂ 'ਚ ਵੀ ਇਹ ਕਲਚਰ ਕੰਮ ਘਟ ਗਿਆ। ਮੈਂ ਬਹੁਤ ਜਾਣਦਾ, ਆਪਣੀ ਕਾਰ ਲੈ ਲੈਣਗੇ, ਬਾਈਕ ਲੈਣਗੇ, ਉਹਨੂੰ ਕਦੇ ਧੋਂਦੇ ਤੱਕ ਨਹੀਂ ਹੈਗੇ। ਜਿਹੜੇ ਐਡੇ ਐਡੇ ਆਪਾਂ ਨਾਅਰੇ ਮਾਰਦੇ ਆਂ, ਐਡੇ ਐਡੇ ਮਤਲਬ ਜੁਮਲੇ ਛੱਡਦੇ ਆਂ, ਅਸੀਂ ਤਾਂ ਆਪਣਾ ਕਿਰਿਆ ਕਰਮ ਖੁਦ ਨਹੀਂ ਕਰਦੇ, ਆਪਣਾ ਘਰ ਦਾ ਕੰਮ ਹੀ ਨਹੀਂ ਕਰਦੇ।
ਕਿੰਨੀਆਂ ਹੀ ਕੁੜੀਆਂ ਨੇ ਜਿਨ੍ਹਾਂ ਦੇ ਘਰਾਂ 'ਚ ਇਸੇ ਕਰਕੇ ਅੱਡ ਡਈਆ ਹੋ ਜਾਂਦਾ ਹੈ ਕਿ ਉਹਨਾਂ ਨੂੰ ਇਹ ਲੱਗਦਾ ਵੀ ਹਾਏ ਹਾਏ ਹਾਏ, ਰੋਟੀ ਬਣਾਉਣੀ ਤਾਂ ਬਹੁਤ ਔਖੀ ਹੈ। ਤੈਂ ਵੀ ਭੈਣੇ ਇੱਕ ਦਿਨ ਸੱਸ ਬਣਨਾ, ਤੇਰੇ ਵੀ ਆਉਣੀ ਆ ਨੂੰਹ, ਉੱਦਣ ਫਿਰ ਪਤਾ ਲੱਗੂ ਤੈਨੂੰ ਤੇਰੇ ਨਾਲ ਕੀ ਭਾਵੀ ਬੀਤਦੀ ਹੈ। ਮਾਂ ਬਾਪ ਦੀ ਅੱਗੇ ਸ਼ਰਮ ਹੁੰਦੀ ਸੀ ਵੀ ਜੇ ਕਿਤੇ ਸਹੁਰੇ ਵਾਲਿਆਂ ਨੇ ਨਾ ਮੇਰੇ ਮੰਮੀ ਡੈਡੀ ਨੂੰ ਕੋਈ ਮੇਰੀ ਕੰਪਲੇਂਟ ਕਰਤੀ, ਹਾਏ ਮੇਰਾ ਤਾਂ ਮਰਨ ਹੋ ਜੂ। ਹੁਣ ਤਾਂ ਕੁੜੀਆਂ ਹੁੱਬ ਕੇ ਕਹਿ ਦਿੰਦੀਆਂ ਨੇ। ਆ ਜਿਹੜਾ ਮੈਂ ਸ਼ਹਿਰਾਂ ਦੀ ਗੱਲ ਕਰਦਾ ਸੀ ਕਿ ਬੱਚਿਆਂ ਨੂੰ ਜਿਹਨੇ ਖਾਣਾ ਬਣਾ ਕੇ ਖਿਲਾਉਣਾ ਹੈ, ਬੱਚੇ ਦੇ ਅੰਦਰ ਮਮਤਾ ਕਿਹਦੇ ਪ੍ਰਤੀ ਜਾਗਣੀ ਹੈ? ਵੱਡੇ ਹੋ ਕੇ ਬੱਚਿਆਂ ਦਾ ਮੋਹ ਕਿਉਂ ਟੁੱਟ ਰਿਹਾ ਮਾਪਿਆਂ ਨਾਲੋਂ? ਆਪਾਂ ਕਹਿੰਦੇ ਨਾ ਬੇਰੁਖੇ ਹੋ ਰਹੇ ਨੇ ਬੱਚੇ। ਬੱਚਿਆਂ ਨੂੰ ਪਾਲਦੀਆਂ ਤਾਂ ਤੁਹਾਡੇ ਕੋਲ ਕਿਰਾਏ ਦੀਆਂ ਮਤਲਬ ਆਂਟੀਆਂ ਨੇ ਜਿਹੜੀਆਂ ਰੱਖੀਆਂ ਤੁਸੀਂ ਵੀ ਭਾਈ ਮੇਰੇ ਬੱਚੇ ਨੂੰ ਫੀਡ ਤੈਂ ਦੇਣੀ ਹੈ, ਖਾਣਾ ਤੈਂ ਦੇਣਾ। ਬੱਚੇ ਦੀ ਚੁਆਇਸ ਕੀ ਹੈ? ਬੱਚੇ ਨੂੰ ਆਪਣੇ ਕਾਲਜੇ ਨਾਲ ਲਾ ਕੇ ਕੀ ਖਿਲਾਉਣਾ, ਉਹਨੂੰ ਗੋਦੀ 'ਚ ਲੈ ਕੇ ਪੁੱਛਣਾ, ਪੁੱਤ ਅੱਜ ਕੀ ਖਾਣਾ, ਮੈਂ ਤੈਨੂੰ ਬਣਾ ਕੇ ਦੇਵਾਂ, ਕਿੱਡਾ ਚਾਅ ਵਾਲੀ ਗੱਲ ਹੋਣੀ ਚਾਹੀਦੀ ਹੈ। ਪਰ ਹੋਇਆ ਕੀ ਪਿਆ? ਮੈਂ ਬਾਥਰੂਮ ਸਾਫ਼ ਕਰਨਾ, ਮਤਲਬ ਇਹ ਕਿੱਡਾ ਕੁ ਵੱਡਾ ਟਾਸਕ ਹੈ ਜਿਹੜਾ ਉਹ ਕਹਿੰਦੇ ਬਾਥਰੂਮ ਸਾਫ਼ ਕਰਨ ਨੂੰ ਵੀ ਕੋਈ ਚਾਹੀਦਾ। ਉੱਥੇ ਕੋਈ ਬਾਹਰੋਂ ਆ ਜਾਂਦਾ, ਨਾਲ ਦੇ ਪਿੰਡ ਦਾ ਕੋਈ ਗੰਦ ਸਿੱਟ ਜਾਂਦਾ। ਇੱਕ ਤੁਸੀਂ ਆਪ ਹੀ ਨਹਾਉਂਦੇ ਹੋ, ਆਪ ਹੀ ਸਾਫ਼ ਕਰਨਾ ਹੁੰਦਾ। ਉਹਦੇ ਕੀ, ਉਹ 'ਚ ਕੁਛ ਵੀ ਨਹੀਂ ਹੈਗੀ। ਜਿਹੜੀ ਕਹਿੰਦੇ ਵੀ ਕੰਮ ਕਲਚਰ ਇੰਨਾ ਘਟ ਗਿਆ, ਨਿਰਾਸ਼ਾ ਪਿੰਡਾਂ 'ਚ, ਨਸ਼ਿਆਂ 'ਚ ਲੋਕ ਕਿਉਂ ਜਾਂਦੇ ਆ? ਬਿਜ਼ੀ ਨਹੀਂ ਬੰਦੇ ਹੋ ਰਹੇ। ਔਰਤਾਂ ਤਾਂ ਮੋਬਾਈਲਾਂ ਨੇ ਇੰਨੀਆਂ ਬਿਜ਼ੀ ਕਰਤੀਆਂ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕੀ ਦੇਖਣਾ ਕੀ ਨਹੀਂ ਦੇਖਣਾ। 24 ਘੰਟੇ ਬਸ ਉਹ ਸਕਰੋਲਿੰਗ ਹੁੰਦੀ ਹੈ। ਇਹ ਬਹੁਤ ਵੱਡੀ ਇੱਕ ਬਿਮਾਰੀ ਬਣ ਗਈ ਕਿ ਮੋਬਾਈਲ ਤੇ ਬੈਠੇ ਰਹਿਣਾ। ਨਵੀਆਂ ਕੁੜੀਆਂ ਨੂੰ ਨਾ ਅੱਜ ਕੱਲ੍ਹ ਫੋਟੋਆਂ ਜਿਹੀਆਂ ਪਾਉਂਦੇ, ਕੁੜੀਆਂ ਨੂੰ ਲਾਈਕ ਆ ਜਾਂਦੇ ਆ, ਫਿਰ ਉਹਨਾਂ ਨੂੰ ਇਹਦਾ ਚਸਕਾ ਵਧ ਜਾਂਦਾ ਵੀ ਮੈਨੂੰ ਲੋਕ ਹੋਰ ਕਮੈਂਟ ਕਰਨ ਜਾਂ ਮੇਰੇ ਸੂਟ ਦੇ ਜਾਂ ਮੇਰੇ ਸੋਹਣੇਪਣ ਦੇ। ਮੈਂ ਨਾ ਇੱਕ ਬਹੁਤ ਸਾਲ ਪਹਿਲਾਂ, ਮੇਰੇ ਯਾਦ ਨਹੀਂ ਆਉਂਦੀ, ਸ਼ਾਇਦ ਉਹ ਪ੍ਰੀਤਮ ਬਰਾੜ ਲੰਡੇ ਕੋਈ ਇੱਦਾਂ ਲੇਖਕ ਸੀ ਜਾਂ ਕੋਈ ਹੋਰ ਸੀ, ਉਹਨੇ ਇੱਕ ਖੁੱਲ੍ਹੀ ਕਵਿਤਾ ਟਾਈਪ ਮੈਂ ਲਿਖੀ ਸੀ ਵੀ ਸੁਬਾਹ ਦੇ 5 ਵੱਜ ਚੁੱਕੇ ਆ, ਉੱਠੋ ਵੀ ਚਲੋ ਚਾਹ ਪੀਓ ਵੀ ਸਾਰੇ ਜਾਣੇ, ਚੱਲ ਵੀ ਤੂੰ ਵੀ ਫਲਾਣਿਆ ਮੱਝਾਂ ਨੂੰ ਕੱਖ ਪਾ ਦੇ, ਤੂੰ ਨਲ੍ਹਾ ਦੇ, ਤੂੰ ਮੋਟਰ ਤੇ ਪਾਣੀ ਲਿਆ, ਤੂੰ ਭਾਈ ਝਾੜੂ ਮਾਰ ਲਾ, ਤੂੰ ਬਈ ਆਟਾ ਗੁੰਨ ਲਾ। ਉਹ ਪੂਰੇ ਘਰ ਦਾ ਨਾ ਉਹਨੇ, ਮੇਰੇ ਯਾਦ ਨਹੀਂ ਕਿਹਨੇ ਚਿਤਰਨ ਕਰਿਆ ਪੂਰਾ ਵੀ ਸਵੇਰ ਐਂ ਹੁੰਦੀ ਹੈ। ਉਹ ਤੋਂ ਬਾਅਦ ਨਾਸ਼ਤਾ ਕਰਿਆ, ਇਕੱਠੇ ਬੈਠੇ ਘਰ ਜਾ ਕੇ, ਨਹਾ ਨੂਹ ਕੇ ਫਿਰ ਇਕੱਠੇ ਹੋ ਕੇ ਬੈਠੇ ਆ, ਕਿਸੇ ਨੇ ਟੀਵੀ ਲਾਇਆ, ਕੋਈ ਅਖਬਾਰ ਦੇਖਿਆ, ਮਤਲਬ ਕਿੰਨਾ ਸੋਹਣਾ ਮਾਹੌਲ ਹੈ। ਹੁਣ ਕੀ ਹੈ, ਪੰਜਾਬੀ ਜਿਹੜੇ ਪੰਜਾਬ ਦੇ ਘਰਾਂ 'ਚ ਪੰਜ ਚਾਰ ਬੰਦਿਆਂ ਦਾ ਰੋਟੀ ਪਾਣੀ ਉਹੀ ਬਣ ਜਾਂਦਾ ਸੀ ਵੀ ਰਾਹ ਜਾਂਦਾ ਕੋਈ ਰਾਹੀ ਛਕ ਲੂਗਾ। ਅੱਜ ਉਸ ਘਰ ਦੇ ਵਿੱਚ ਮਾਂ ਬਾਪ ਰੋਟੀ ਲਈ ਲੇਲੜੀਆਂ ਕੱਢਦੇ ਨੇ ਵੀ ਭਾਈ ਬਣਾ ਦੇ ਸਾਡੀ ਰੋਟੀ। ਨੂੰਹਾਂ ਦੇ ਮੂੰਹਾਂ ਵੱਲ ਦੇਖਦੇ ਆ ਜਿਹੜੀ ਨਵੀਂ ਪੀੜ੍ਹੀ ਆਈ ਆ।
ਮੇਰੇ ਯਾਦ ਆ, ਸਾਡੇ ਪਿੰਡਾਂ 'ਚ ਇੱਕ ਬਜ਼ੁਰਗ ਨਾ ਖੇਸ ਦਰੀਆਂ ਵੇਚਦਾ ਹੁੰਦਾ ਸੀ, ਬੋਲਾ ਸੀ, ਉਹਦੇ ਕੋਲ ਇੱਕ ਆਪਦਾ ਕੱਪ ਹੁੰਦਾ ਸੀ। ਮੈਂ ਸਾਡੇ ਦਾਦੀ ਕੋਲ ਵੀ ਪਤਾ ਨਹੀਂ ਕਿਹਦੇ ਘਰ, ਜਿੱਥੇ ਉਹਨੇ ਕਹਿਤਾ ਭਾਈ ਪ੍ਰਸ਼ਾਦਾ ਛਕਣਾ, ਬਹਿ ਜਾ ਬਾਬਾ, ਉਹਨੂੰ ਪ੍ਰਸ਼ਾਦਾ ਛਕਾ ਦੇਣਾ। ਅੱਜ ਹਾਲਾਤ ਇਹ ਨੇ, ਬਾਹਲੇ ਲੋਕਾਂ ਦੇ ਬਾਹਰ ਬਥੇਰੇ ਕਾਲਰ ਉੱਚੇ ਹੁੰਦੇ ਨੇ, ਉਹਨਾਂ ਨੂੰ ਕਿਸੇ ਦੋਸਤ ਨੂੰ, ਕਿਸੇ ਰਿਸ਼ਤੇਦਾਰ ਨੂੰ ਘਰੇ ਬੁਲਾਉਣ ਲੱਗਿਆਂ ਪਹਿਲਾਂ ਦੇਖਣਾ ਪੈਂਦਾ ਆਪਣੀ ਘਰ ਵਾਲੀ ਦੀ ਅੱਖ ਵੱਲ, ਵੀ ਉਹਨੂੰ ਕਹਿ ਦੇਵਾਂ ਦੁਪਹਿਰ ਨੂੰ ਅੱਜ ਵੀ ਖਾਣਾ ਬਣਾਉਣਾ ਪੈਣਾ। ਕਈ ਤਾਂ ਐਸ ਹਿਸਾਬ ਨਾਲ ਇਨਵਾਈਟ ਕਰਦੇ ਨੇ ਕਿ 4 ਕੁ ਵਜੇ ਆ ਜਾਵੇ, ਚਾਹ ਪਿਲਾ ਕੇ ਤੋਰ ਦਾਂਗੇ। ਰੋਟੀ ਬਣਾਉਣੀ ਘਰ 'ਚ ਮੰਨ ਲਓ ਜੀ ਦਾ ਜੰਜਾਲ ਆ, ਕੋਈ ਇਹਨੂੰ ਮੰਨੇ ਕੋਈ ਨਾ ਮੰਨੇ। 90% ਮੈਂ ਦਾਅਵੇ ਨਾਲ ਕਹਿੰਦਾ, 90% ਘਰਾਂ 'ਚ, ਹਾਂ ਜਿਨ੍ਹਾਂ ਦੇ ਨੌਕਰ ਚਾਕਰ ਰੱਖੇ ਆ ਉਹਨਾਂ ਲਈ ਸ਼ੌਕ ਹੋ ਸਕਦਾ, ਪਰ ਜਿਹੜੇ ਦਰਮਿਆਨੇ middle class, lower middle class ਆਮ, ਉਹਨਾਂ ਦੇ ਤਾਂ ਰੋਟੀ ਕਿਸੇ ਨੂੰ ਦਿੰਦਿਆਂ ਮੌਤ ਪੈਣ ਲੱਗ ਗਈ। ਆਹ ਕਿੱਡੀ ਵੱਡੀ ਗੱਲ ਆ ਵੀ ਬੰਦਾ 20 ਕਿਲੋਮੀਟਰ ਤੇ ਕੰਬਾਈਨ ਨਾਲ ਵੱਢਣ ਗਿਆ, ਅਗਲੇ ਨੂੰ ਉਹਨੇ 4 ਬੰਦੇ ਦੀ ਰੋਟੀ ਤਿਆਰ ਕਰ ਦਿੰਦੇ ਸੀ। ਤੁਹਾਡੇ ਘਰਾਂ 'ਚ ਖੇਤੀਆਂ ਹੋਣਗੀਆਂ ਕਿਵੇਂ? ਤੁਸੀਂ ਤਾਂ ਰੋਟੀ ਬਣਾਉਣ ਦੇ ਭੱਜਣ ਲੱਗ ਗਈਆਂ। ਅੱਛਾ, ਫਿਰ ਇਹ ਨਹੀਂ ਹੈਗਾ ਕਿ ਭਾਈ ਤੁਸੀਂ ਫਿਰ ਪੜ੍ਹ ਕੇ ਕੋਈ ਬਹੁਤ ਵੱਡੀਆਂ ਜੌਬ ਲੈ ਲੈਂਦੀਆਂ ਕੁੜੀਆਂ। ਮਾਂ ਬਾਪ ਨੂੰ ਜਿਹੜੀ ਮੈਂ ਉਹ 'ਚ ਗੱਲ ਕਰੀ ਸੀ ਇੰਟਰਵਿਊ ਦੇ ਵਿੱਚ, ਮੈਂ ਉਸੇ ਵਿਸ਼ੇ ਨੂੰ ਜ਼ਿਆਦਾ ਖੋਲ੍ਹਦਾ। ਮਾਂ ਬਾਪ ਲਈ ਇਗਨੋਰੈਂਸ ਬਹੁਤ ਹੈ, ਮਾਂ ਬਾਪ ਨੂੰ ਦਰਕਾਰਿਆ ਬਹੁਤ ਜਾ ਰਿਹਾ। ਇਹ ਇਕੱਲੀਆਂ ਕੁੜੀਆਂ ਦਾ ਪੱਖ ਨਹੀਂ, ਹੁਣ ਮੁੰਡਿਆਂ ਵਾਲੇ ਪਾਸੇ ਵੀ ਆ ਜਾਓ। ਕਈਆਂ ਦੇ ਮਾਂ ਬਾਪ ਨੇ ਸਾਰੀ ਜ਼ਿੰਦਗੀ ਮੰਨ ਲਓ ਕੰਜੂਸੀ ਕਰ ਕਰਕੇ ਐਫਡੀਆਂ ਬਣਾ ਕੇ ਜ਼ਮੀਨਾਂ ਬਣਾਤੀਆਂ। ਅੱਜ ਉਹ ਮੁੰਡਾ ਨਵੇਂ ਦੌਰ ਦਾ, ਉਹ ਕਰੀ ਜਾਂਦਾ, ਲੈ ਇਹਨੂੰ ਕੀ ਪਤਾ, ਉਹ ਸਾਡੇ ਵਾਲੇ ਨੂੰ ਕੀ ਪਤਾ, ਇਹਨੂੰ ਤਾਂ ਪਤਾ ਹੀ ਨਹੀਂ ਕਾਸੇ ਦਾ। ਤੂੰ ਪੁੱਤ ਕਾਰ ਖਰੀਦਣ ਜੋਗਾ ਕਰਤਾ, ਉਹਨੇ ਜਿੱਦਣ ਸੁਹਾਗਾ ਲੈਣਾ ਸੀ ਉਹਨੂੰ 36 ਵਾਰ ਸੋਚਣਾ ਪਿਆ ਹੋਊਗਾ। ਉਹਨੇ ਤਾਂ ਘਿਰਲਾ ਵੀ 20 ਵਾਰ ਸੋਚ ਕੇ ਲਿਆ ਹੋਣਾ, ਤੈਨੂੰ ਘਿਰਲੇ ਦਾ ਨਹੀਂ ਪਤਾ ਨਾ ਜਿਹਦਾ ਤੇਲ ਕੱਢਦੇ। ਮਾਂ ਬਾਪ ਨੇ ਹੱਡ ਗਾਲ ਕੇ, ਰਾਤਾਂ ਗਾਲ ਕੇ, ਆਪਣੀਆਂ ਜ਼ਿੰਦਗੀ ਦੇ ਸੁਪਨੇ ਗਾਲ ਕੇ ਪੂਰੇ ਨਹੀਂ ਕਰੇ, ਇੱਕ ਲੈਵਲ ਤੇ ਕਈ ਪਰਿਵਾਰ ਲਿਆ ਕੇ ਖੜਾ। ਤੇ ਮੈਂ ਜਾਣਦਾ, ਮੈਂ ਉਹਨਾਂ 'ਚ ਗਿਆ, ਮੈਂ ਉਹਨਾਂ ਦੇ ਜਵਾਕਾਂ ਨਾਲ ਮੇਰੀ ਬਹਿਸ ਹੁੰਦੀ ਹੈ ਵੀ ਉਹ ਤੁਸੀਂ ਸਮਝਦੇ ਕਿਉਂ, ਤੁਹਾਨੂੰ ਪਤਾ ਇਹਨਾਂ ਨੇ ਕੀ ਹੱਡ ਗਾਲੇ ਨੇ। ਬਹੁਤ ਸੌਖਾ ਹੁੰਦਾ ਕਹਿ ਦੇਣਾ ਵੀ ਤੈਂ ਕੀ ਕੀਤਾ, ਟਰੈਕਟਰ ਤੇ ਬਹਿ ਕੇ ਸੈਲਫ ਮਾਰ ਦੇਣੀ, ਪਿੱਛੇ ਭਈਏ ਨੂੰ ਕਹਿ ਦੇਣਾ ਹਲ ਪਾ ਦੇ, ਆਹ ਚੱਕ ਲਿਆ, ਥਰਮਸਾਂ ਦੇ ਵਿੱਚ ਚਾਹ ਸ਼ਿਕੰਜਵੀ ਆ ਗਈ। ਇਹ ਬਹੁਤ ਸੌਖੀਆਂ ਨੇ ਜਿਹੜਾ ਉਹਨਾਂ ਨੇ ਕੀਤਾ। ਔਰ ਉਹਨਾਂ ਨੇ ਕੀ ਵੰਡਾ ਲੈਣਾ ਤੁਹਾਤੋਂ, ਉਹਨਾਂ ਨੂੰ ਸਤਿਕਾਰ, ਉਹਨਾਂ ਕੋਲ ਬਹਿਣਾ ਬਹੁਤ ਜ਼ਰੂਰੀ ਹੈ। ਫਿਰ ਬਹੁਤ ਬਹੁਤ ਥਾਂ ਕੀ ਹੁੰਦਾ, ਜਦੋਂ ਨਵੀਂ ਵਿਆਹਤਾ ਕੁੜੀ ਤੇ ਮੁੰਡਾ ਜੇ ਕਿਤੇ ਦੋਨਾਂ ਦੀ ਗੀਟੀ ਰਲ ਜਾਵੇ, ਉਹਨੂੰ ਬਾਪੂ 'ਚ ਨੁਕਸ ਲੱਗਣ ਲੱਗ ਜਾਂਦੇ ਨੇ, ਕੁੜੀ ਨੂੰ ਸੱਸ 'ਚ ਲੱਗਣ ਲੱਗ ਜਾਂਦੇ ਨੇ। ਉਹ ਵਿਚਾਰੇ ਸਾਰੀ ਜ਼ਿੰਦਗੀ ਦੀ ਕਿਤੇ ਕਿਤੇ ਤਾਂ ਇਦਾਂ ਵੀ ਹੈ, ਕੱਲਾ ਕੱਲਾ ਪੁੱਤ ਹੈ, ਉੱਥੇ ਵੀ ਮਾਂ-ਬਾਪ ਵਿਚਾਰੇ ਬਣੇ ਪਏ ਨੇ, ਉਹ ਮੰਨ ਲਓ ਅੰਦਰੋਂ ਅੰਦਰ ਹੀ ਝੁਰਦੇ ਨੇ, ਉਹ ਕਹਿ ਹੀ ਨਹੀਂ ਸਕਦੇ ਕੁਛ। ਜੇ ਕਹਿੰਦੇ ਨੇ ਤਾਂ ਰੌਲਾ ਪੈਂਦਾ, ਬਦਨਾਮੀ ਦੇ ਡਰੋਂ ਵੀ ਹਾਏ ਕਹਿਣਗੇ। ਅੱਧੀਆਂ ਵਿਚਾਰੀਆਂ ਬੁੜੀਆਂ ਤਾਂ ਇਸ ਗੱਲੋਂ ਹੀ ਨਹੀਂ ਬੋਲਦੀਆਂ ਵੀ ਕਹਿਣਗੇ ਲੈ ਕੱਲੀ ਕੱਲੀ ਨੂੰਹ ਇਹਦੇ ਨਾਲ ਨਹੀਂ ਕੱਟਦੀ। ਮੈਂ ਪੰਜਾਬ ਧੀਆਂ ਨੂੰ, ਕੁੜੀਆਂ ਨੂੰ, ਸਾਰਿਆਂ ਨੂੰ ਇਹ ਮਤਲਬ ਬੇਨਤੀ ਕਰਦਾ ਤੁਹਾਨੂੰ, ਜਿਹੜੀਆਂ ਤੁਹਾਨੂੰ ਚੀਜ਼ਾਂ ਅੱਜ ਚੰਗੀਆਂ ਲੱਗਦੀਆਂ, 20-30 ਸਾਲ ਤੱਕ ਤੁਸੀਂ ਉਸ ਫਾਰਮ 'ਚ ਆ ਜਾਣਾ, ਤੁਹਾਨੂੰ ਉਹ ਮਾੜੀਆਂ ਲੱਗਣਗੀਆਂ। ਆਉਣੀਆਂ ਤੁਹਾਡੇ ਵੀ ਗਾਹਾਂ ਨੂੰਹਾਂ ਧੀਆਂ ਨੇ, ਉਹ ਥੋਤੋਂ ਵੀ ਤੇਜ਼ ਆਉਣਗੀਆਂ। ਇਹ ਇੱਕ ਆਪਣਾ ਕਲਚਰ ਸੀ ਪੰਜਾਬ ਦਾ ਤਾਂ, ਖਾਸ ਕਰਕੇ ਪੰਜਾਬ ਦੇ ਪਿੰਡਾਂ ਦਾ ਯਾਰ ਕੋਈ ਖਾਲੀ ਰੋਟੀ ਤੋਂ ਨਹੀਂ ਸੀ ਮੁੜਿਆ। ਅੱਜ ਉਹ ਘਰਾਂ ਦੇ ਮਾਲਕ, ਉਹ ਤੁਹਾਡੇ ਮਾਪੇ ਰੋਟੀ ਲਈ ਤਰਸ ਜਾਂਦੇ ਨੇ, ਰੋਟੀ ਲਈ ਲੜਾਈਆਂ ਹੁੰਦੀਆਂ, ਉਹਨਾਂ ਨੂੰ ਟਾਈਮ ਤੇ ਰੋਟੀ ਨਹੀਂ ਦਿੰਦੇ। ਜਿਹੜਾ ਪੰਜਾਬ ਲੰਗਰਾਂ ਦੇ ਨਾਂ ਨਾਲ ਪ੍ਰਸਿੱਧ ਹੈ, ਜਿੱਥੇ ਕਹਿੰਦੇ ਕੋਈ ਭੁੱਖਾ ਨਹੀਂ ਸੌਂ ਸਕਦਾ, ਅੱਜ ਘਰਾਂ ਦੇ ਮਾਲਕ ਆਪਣੇ ਬੱਚਿਆਂ ਦੀਆਂ ਬੇਰੁਖੀਆਂ ਕਾਰਨ ਨਿਰਾਸ਼ਾ 'ਚ ਨੇ, ਡਿਪਰੈਸ਼ਨ 'ਚ ਨੇ, ਬਹੁਤ ਜ਼ਿਆਦਾ ਮਤਲਬ ਰੋਂਦੇ ਨੇ ਅੰਦਰੋਂ, ਇੱਕ ਤਰ੍ਹਾਂ ਦੇ ਹੰਝੂ ਵਹਿੰਦੇ ਨੇ ਅੰਦਰੋਂ, ਦੱਸ ਨਹੀਂ ਸਕਦੇ। ਹਰ ਇੱਕ ਦਾ ਨਾ ਫੋੜਾ ਫਿਸਿਆ, ਐ ਹੱਥ ਰੱਖੋ ਫਿਸ ਪੈਂਦਾ। ਜਿਹੜੇ ਘਰ 'ਚ ਜਾਣਾ ਹੁੰਦਾ ਹੈ, ਉਸ ਘਰ ਦਾ ਇੱਕ ਪਿੱਛੋਂ ਲੈਗੇਸੀ ਚੱਲੀ ਆਉਂਦੀ ਹੁੰਦੀ ਹੈ, ਉਹਨੂੰ ਜਾ ਕੇ ਟੇਕ ਓਵਰ ਕਰਨਾ ਹੁੰਦਾ, ਨਾ ਕਿ ਜਾ ਕੇ ਡਿਕਟੇਟ ਕਰਨਾ ਹੁੰਦਾ, ਐਂ ਕਰੋ, ਐਂ ਕਰੋ, ਇਹਨੂੰ ਐਂ ਕਰ ਦਿਓ। ਆਪ ਦੇ ਹਿਸਾਬ ਨਾਲ ਫਿਰ ਮੋਲਡ ਕਰਨਾ ਹੁੰਦਾ। ਤੁਸੀਂ ਹੁਣ ਉਹ ਦੇਖੋ, ਜਿਹੜਾ ਬੰਦਾ ਕਹਿੰਦਾ ਵੀ ਮੈਂ ਯਾਰ ਕੰਬਾਈਨਾਂ ਹੀ ਵੇਚਤੀਆਂ, ਮੈਨੂੰ ਰੋਟੀ ਨਹੀਂ ਟਾਈਮ ਨਾਲ ਆਉਂਦੀ, ਕਿੱਡੀ ਮੂਰਖਤਾ, ਕਿੱਡੀ ਨਿਰਾਸ਼ਾ। ਜਿਹੜੀਆਂ ਅਸੀਂ ਕੰਮ ਤੇ ਪਿੰਡਾਂ 'ਚ ਤਾਂ ਚਲੋ ਆਪਣੇ ਨੂੰ ਜਾਣਦੇ ਪਾਣਦੇ ਪਰਿਵਾਰ ਨੇ, ਕਿਤੇ ਕਿਤੇ ਕੋਈ ਬਿਮਾਰ ਠਮਾਰ ਆ, ਲਾਉਣਾ ਵੀ ਪੈ ਜਾਂਦਾ, ਲਾਗੀ ਤੱਥੀ ਆ ਜਾਂਦੇ ਨੇ, ਉਹਨਾਂ ਦਾ ਵੀ ਚੱਲ ਕੰਮ ਹੈ। ਪਰ ਕਿਤੇ ਨਾ ਚੰਗੇ ਭਲੇ ਹੱਟੇ ਕੱਟੇ ਜਿਹੜੇ ਦੋਵੇਂ ਜੀ ਨੇ, ਉਹ ਡੱਕਾ ਨਹੀਂ ਤੋੜਦੇ, ਕਿਉਂਕਿ ਨਿੱਸਲ ਹੋ ਗਏ, ਮਤਲਬ ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ ਇਦਾਂ ਅਪਾਹਜ ਹੋ ਗਏ। ਬੇਸਿਕਲੀ ਅਪਾਹਜ ਨਹੀਂ ਹੋਏ, ਮਾਨਸਿਕ ਤੌਰ ਤੇ ਸਰੀਰ ਨੂੰ ਅਪਾਹਜ ਕਰ ਲਿਆ। ਪ੍ਰਾਹੁਣਚਾਰੀਆਂ ਖਤਮ ਹੋ ਗਈਆਂ। ਕੋਈ ਜਿਹੜਾ ਕਹਿੰਦਾ ਵੀ ਹੁਣ ਤਾਂ ਜੀ ਦਿਨ ਦਿਨ ਮੁੜੇ ਨੇ, ਰਾਤ ਰਾਤ ਰਹਿ ਕੇ ਨਹੀਂ ਖੁਸ਼, ਅੱਧਿਆਂ ਨੂੰ ਬਿਪਤਾ ਪੈ ਜਾਂਦੀ ਹੈ, ਰੋਟੀ ਕੌਣ ਕੀ ਬਣਾਵਾਂਗੇ। 90% ਘਰਾਂ 'ਚ ਕੁੜੀਆਂ ਇਸ ਲਈ ਅੱਡ ਹੋ ਗਈਆਂ ਵੀ ਆ ਚਾਰ ਜਣੇ ਦੀ ਰੋਟੀ ਵਾਧੂ ਪੱਕਦੀ ਆ। ਉਹਨਾਂ ਨੂੰ ਪਤਾ ਕੀ ਲੱਗਦਾ ਹੁੰਦਾ, ਮੈਂ ਤੇ ਮੇਰਾ ਬਸ ਹਸਬੈਂਡ, ਅਸੀਂ ਦੋਨੇ ਜੀ ਹੋਏ। ਉਹ ਕੁਝ ਟਾਈਮ ਲਈ ਤੁਹਾਨੂੰ ਚੰਗਾ ਲੱਗੂਗਾ, ਇਕੱਲੇ ਰਹਿਣਾ ਤੁਹਾਨੂੰ ਲੱਗਦਾ ਪ੍ਰਾਈਵੇਸੀ, ਅਸੀਂ ਜਿਵੇਂ ਆਪਣੇ ਮਰਜ਼ੀ ਘਰ 'ਚ ਫਿਰੀਏ, ਕੋਈ ਸਾਨੂੰ ਟੋਕਣ ਵਾਲਾ ਨਾ ਹੋਵੇ, ਚੁੰਨੀ ਸਿਰ ਤੇ ਆ ਜਾਂ ਚੁੰਨੀ ਗਲ 'ਚ ਆ, ਸਾਨੂੰ ਕੋਈ ਬੋਲੇ ਨਾ, ਅਸੀਂ ਕਿਤੇ ਵੀ ਜਾਣਾ ਹੋਈਏ ਚਲੇ ਜਾਈਏ। ਇਹ ਜਿਹੜਾ ਜਮੈਟੋ ਕਲਚਰ ਆਇਆ ਨਾ, ਵੀ ਸ਼ਾਮ ਕੋ ਵੀ ਜਮੈਟੋ ਕੋ ਆਰਡਰ ਕਰ ਦੋ, ਇਹ ਬਹੁਤ ਨਿਘਾਰ ਵੱਲ ਲੈ ਕੇ ਜਾਊਗਾ।
ਬਹੁਤ ਚੀਜ਼ਾਂ ਟੈਂਪਰੇਰੀ ਐਂ ਲੱਗਦੀਆਂ ਹੁੰਦੀਆਂ ਵੀ ਜੇ ਆਹ ਨਾ ਹੋਈ ਤਾਂ ਮੇਰੀ ਜ਼ਿੰਦਗੀ ਬਹੁਤ ਸੌਖੀ ਹੈ। ਨਹੀਂ ਬੇਟਾ, ਮਾਪੇ, ਸੱਸਾਂ, ਦਾਦੀਆਂ, ਪੜਦਾਦੀਆਂ ਤੁਹਾਡੇ ਘਰ 'ਚ ਜਿੰਨੇ ਨੇ, ਮੈਨੂੰ ਇਹ ਸਮਝ ਮੈਂ ਤਾਂ ਬਹੁਤ ਸੋਚਦਾ ਹੁੰਦਾ ਵੀ ਸਾਡੇ ਦਾਦੇ ਨੂੰ ਗਏ ਨੂੰ 20 ਸਾਲ ਹੋ ਗਏ, ਸਾਨੂੰ ਐਂ ਲੱਗੀ ਜਾਂਦਾ ਵੀ ਹਾਏ ਦਾਦਾ ਹੋਰ ਜਿਉਂ ਕੇ ਜਾਂਦਾ, ਅਸੀਂ ਉਹਦੇ ਕੋਲ ਬਹਿੰਦੇ ਬਹਿੰਦੇ ਵੀ ਰਹੇ ਹਾਂ। ਰੋਜ਼ ਜਿੱਦਾਂ ਛੱਡੋ ਲੋਕਾਂ ਦੀਆਂ, ਛੋਟੇ ਛੋਟੇ ਵਿਚਾਰਾਂ ਪਿੱਛੇ ਹੀ ਘਰਾਂ ਤੇ ਕਿੱਡੇ ਕਿੱਡੇ ਪਾੜੇ ਪੈ ਜਾਂਦੇ ਨੇ। ਕਈ ਵਾਰੀ ਉਹ ਗੱਲ ਕਿਸੇ ਸੰਦਰਭ 'ਚ ਨਹੀਂ ਕਹੀ ਗਈ ਹੁੰਦੀ ਉਦਾਂ ਦੇ 'ਚ ਜਿਵੇਂ ਤੁਹਾਨੂੰ ਲੱਗਦਾ, ਜਾਂ ਉਹ ਕਿਸੇ ਹੋਰ ਲਹਿਜੇ 'ਚ ਕਹਿਣੀ ਹੁੰਦੀ ਹੈ, ਉਹ ਅੰਦਾਜ਼ ਨਹੀਂ ਕਿਸੇ ਕੋਲ ਹੁੰਦਾ, ਤੁਹਾਨੂੰ ਉਹ ਚੁੱਭ ਜਾਂਦੀ ਹੈ। ਬੇਸਿਕਲੀ ਰਿਸ਼ਤਾ ਮਾੜਾ ਨਹੀਂ ਕੋਈ ਹੁੰਦਾ। ਮਾਂ ਬਾਪ ਨਾਲ ਵਿਚਰਨਾ ਸ਼ੁਰੂ ਕਰੋ ਯਾਰ, ਬੈਠੋ ਉਹਨਾਂ ਦੇ ਮੰਜਿਆਂ ਤੇ ਜਾ ਕੇ, ਉਹ ਉਡੀਕਦੇ ਨੇ ਤੁਹਾਨੂੰ ਰੋਜ਼। ਕੋਈ ਗੱਲ ਵੀ ਨਹੀਂ ਕਰਨੀ ਹੁੰਦੀ, ਬਹਿ ਕੇ ਚਾਹ ਪੀਓ ਉਹਨਾਂ ਕੋਲ, ਬਸ ਬਹਿ ਕੇ ਕਹਿ ਦੋ ਘਰਦੇ ਨੂੰ ਵੀ ਰੋਟੀ ਬੀਬੀ ਵਾਲੇ ਮੰਜੇ ਤੇ ਲਿਆ, ਬਾਪੂ ਵਾਲੇ ਮੰਜੇ ਤੇ ਉੱਥੇ ਲਿਆ, ਉੱਥੇ ਖਾਂਦੇ ਹਾਂ ਬਹਿ ਕੇ ਗੱਲਾਂ ਬਾਤਾਂ ਕਰੋ। ਉਹੀ ਪਿੰਡ 'ਚ ਕੀ ਹੋਇਆ, ਕੱਲ੍ਹ ਕੌਣ ਆਇਆ ਸੀ, ਫਲਾਣੇ ਦੀ ਜੀਰੀ ਲੱਗ ਗਈ। ਮਾਂ ਬਾਪ ਨਾਲ ਗੱਲ ਨਹੀਂ ਹੋ ਰਹੀ ਪਿੰਡਾਂ 'ਚ, ਉਹ ਇਕੱਲੇ ਬਸ ਬੁੱਝ ਬਣੇ ਬੈਠੇ ਨੇ। ਉਹਨਾਂ ਨਾਲ ਜਦ ਗੱਲਾਂ ਕਰੋਗੇ ਤੁਹਾਨੂੰ ਸਕੂਨ ਮਿਲੂਗਾ। ਉਹ ਦਿਨ ਯਾਦ ਕਰੋ। ਮੈਂ ਵਿੱਚੇ ਮੇਰੇ ਇੱਕ ਗੱਲ ਯਾਦ ਆ ਗਈ, ਉਹ ਮੁੰਡਾ ਆਪਣੀ ਮਾਂ ਨੂੰ, ਸੱਚੀ ਘਟਨਾ ਹੈ, ਉਹ ਮੈਨੂੰ ਸੁਣਾ ਰਹੇ ਸੀ, ਕਹਿੰਦਾ ਯਾਰ ਉਹ ਤੁਹਾਡੇ ਮੇਰੀ ਘਰ ਵਾਲੀ ਨੂੰ ਕਹਿੰਦਾ ਤੂੰ ਸੁਣਦੀ ਨਹੀਂ ਹੁੰਦੀ, ਤੈਨੂੰ ਇੱਕ ਵਾਰ ਕਹੇ ਤੇ ਸਮਝ ਨਹੀਂ ਆਉਂਦੀ ਗੱਲ। ਮੈਂ ਕਿਹਾ ਵੀ ਉਹਨੂੰ ਉਹ ਗੱਲ ਸੁਣਾਉਣੀ ਸੀ ਵੀ ਜਦ ਪੁੱਤ ਛੋਟਾ ਹੁੰਦਾ ਨਾ, ਉਹ ਕਹਿੰਦੇ ਕੌਂ ਨੂੰ ਕਹੀ ਗਿਆ ਵੀ ਮੰਮੀ ਕੀ, ਬੀਬੀ ਕੀ, ਉਹ ਕਹਿੰਦੀ ਕੌਂ, ਮੰਮੀ ਕੀ, ਕਹਿੰਦੀ ਕੌਂ, 50 ਵਾਰ ਪੁੱਛਿਆ ਉਹਨੇ। ਜਦ ਫਿਰ ਵੱਡੀ ਹੋ ਕੇ ਮਾਂ ਦਾ ਉੱਚਾ ਸੁਣਨ ਲੱਗ ਗਿਆ, ਉਹਨੇ ਕੋਈ ਗੱਲ ਕਹੀ ਪੁੱਤ ਨੇ, ਉਹ ਕਹਿੰਦੀ ਹੈਂ, ਉਹਨੇ ਫੇਰ ਕਹਿੰਦੀ ਕੀ ਪੁੱਤ, ਕਹਿੰਦਾ ਬੀਬੀ ਤੈਨੂੰ ਸਮਝ ਨਹੀਂ ਆਉਂਦੀ, ਇੱਕ ਵਾਰੀ ਕਿਹਾ ਤੈਨੂੰ ਵਾਰ-ਵਾਰ ਹੋਈ। ਤੇ ਮੈਂ ਕਿਹਾ ਵੀ ਉਹ ਭੁੱਲ ਗਿਆ ਜਿਹੜਾ 50 ਵਾਰ ਤੈਂ ਕੌਂ ਪੁੱਛਿਆ ਤਾਂ ਉਹਨੇ ਤਾਂ ਤੈਨੂੰ ਕਿਹਾ ਨਹੀਂ ਵੀ ਤੈਨੂੰ ਇੱਕ ਵਾਰ ਨਹੀਂ ਸਮਝ ਆਉਂਦਾ ਕੌਂ ਹੈ ਜਾਂ ਚਿੜੀ ਹੈ। ਵੈਰਾਗ, ਸੰਵੇਦਨਸ਼ੀਲ ਬਣੋ। ਬਹੁਤ ਛੋਟੀ ਜ਼ਿੰਦਗੀ ਹੈ, ਬਹੁਤ ਛੋਟੀ ਜ਼ਿੰਦਗੀ ਹੈ, ਪਤਾ ਹੀ ਨਹੀਂ ਕਿੱਥੋਂ ਕੀ ਹੋ ਜਾਣਾ। ਜਦ ਨੂੰ ਬੰਦਾ ਨਾ ਇਹਨਾਂ ਰਿਸ਼ਤਿਆਂ ਨੂੰ ਕਈ ਵਾਰੀ ਲੋਕ ਇੱਕ ਇੱਦਾਂ ਦਾ ਵੀ ਰਿਸ਼ਤਾ ਮੇਰੀ ਜ਼ਿੰਦਗੀ 'ਚ, ਮਤਲਬ ਅੱਜ ਉਹ ਬਹੁਤ ਪਛਤਾ ਰਿਹਾ ਕਿ ਯਾਰ ਮੈਂ ਆਪਣੇ ਮਾਂ-ਬਾਪ ਤੋਂ ਦੂਰ ਕਿਉਂ ਹੋਇਆ, ਕਿਸੇ ਦੀ ਚੱਕ ਥੱਲ ਕਰਤੀ, ਕਿਸੇ ਨੇ ਵਜ੍ਹਾ ਪਾਤੀ, ਮਾਂ-ਬਾਪ ਤੁਰ ਗਏ ਦੋਨੇ। ਜਿਹੜਾ ਉਹ ਵਜ਼ਨ ਇਸ ਟਾਈਮ ਹੰਢਾ ਰਿਹਾ, ਉਹ ਮੈਂ ਮਹਿਸੂਸ ਕਰਦਾ, ਮੇਰੇ ਬਹੁਤ ਨੇੜੇ ਦਾ ਰਿਸ਼ਤਾ। ਇਹ ਚੀਜ਼ਾਂ ਮਾਂ-ਬਾਪ ਦਾ ਤਾਂ ਨਾ ਬਸ ਤੁਸੀਂ ਦੇਣ ਨਹੀਂ ਦੇ ਸਕਦੇ। ਭੈਣ ਭਰਾ ਜਿੰਨਾ ਖੜ ਸਕਦੇ ਹੋ ਖੜੋ, ਇੱਕ ਦੂਜੇ ਨਾਲ ਗੱਲਾਂ ਕਰੋ। ਪੰਜਾਬ ਜਿਹੜੀ ਨਾ ਆਪਣੇ ਪਿੰਡਾਂ 'ਚ ਪ੍ਰੋਬਲਮ ਕੀ ਆਈ ਹੋਈ ਹੈ, ਸੰਵਾਦ, ਗੱਲਾਂ ਜਿਹੜੀਆਂ ਰੋਜ਼ ਬਹਿ ਕੇ ਕਰ ਲੈਂਦੇ ਸੀ, ਉਹ ਮੁੱਕ ਗਈਆਂ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ, ਸਰਤਾਜ ਉਹਨਾਂ ਦੀਆਂ ਲਾਈਨਾਂ ਨੇ ਉਹ ਵੀ, ਕਿੱਡੀਆਂ ਕਿੱਡੀਆਂ ਹੋਈਆਂ ਸੰਸਾਰ 'ਚ ਜੰਗਾਂ, ਸਾਥੋਂ ਨਾ ਸਾਂਭੀਆਂ ਗਈਆਂ ਆਪਣੇ ਪਰਿਵਾਰ ਦੀਆਂ ਜੰਗਾਂ। ਦੁਨੀਆ ਨਾਲ ਬੰਦਾ ਲੜਦਾ ਘੱਟ ਆ, ਪਰਿਵਾਰਾਂ 'ਚ ਜ਼ਿਆਦਾ ਲੜਦਾ। ਹੋਰ ਤੀਏ ਚੌਥੇ ਪਿੰਡ ਨਾਲ ਨਹੀਂ ਲੜਦਾ, ਸਕੇ ਭਾਈ ਨਾਲ ਹੀ ਲੜਦਾ। ਸਭ ਤੋਂ ਜ਼ਿਆਦਾ ਮਨੁੱਖ ਕੀ ਕਰਦਾ, ਜਦੋਂ ਨਾ ਉਹਦੀ ਰੰਜਿਸ਼ ਆ ਜਿਹੜੀ ਅੰਦਰ, ਜਿਹੜਾ ਹੰਕਾਰ ਆ, ਜਿਹੜਾ ਉਹਨੇ ਕਹਿੰਦਾ ਮੈਂ ਕੁਝ ਬਣ ਕੇ ਦਿਖਾਉਣਾ, ਸਭ ਤੋਂ ਪਹਿਲਾਂ ਸ਼ਰੀਕ ਉਹਦਾ ਆਪ ਦਾ ਖੂਨ ਹੀ ਹੁੰਦਾ। ਪਤਾ ਨਹੀਂ ਕਾਹਤੇ ਆ, ਉਹਨੂੰ ਐ ਕਿਉਂ ਲੱਗਦਾ ਹੁੰਦਾ ਵੀ ਇਹਨੂੰ ਕੁਝ ਬਣ ਕੇ ਦਿਖਾਉਣਾ, ਸਕੇ ਭਾਈ ਨੂੰ, ਸਕੇ ਰਿਸ਼ਤਿਆਂ 'ਚ ਕਾਹਤੇ ਲੱਗਦਾ। ਇਹ ਤੋਂ ਬਾਅਦ ਆ ਜੋ ਪਿੰਡ ਇੱਕ ਇਕਾਈ ਹੈ, ਪਿੰਡ ਵਾਲਿਆਂ ਨੂੰ ਐ ਕਾਹਤੇ ਲੱਗਦਾ ਵੀ ਇਹ ਪਿੰਡ ਵਾਲੇ ਥੱਲੇ ਲਾਉਣੇ ਨੇ, ਪਿੰਡ ਵਾਲਿਆਂ ਨੂੰ ਬਣ ਕੇ ਦਿਖਾਉਣਾ। ਜਦੋਂ ਪਿੰਡ ਵਸਦੇ ਹੋਣਗੇ ਉਦੋਂ ਤਾਂ ਇੱਕ ਸੋਚ ਵਾਲੇ ਕਰਕੇ ਕਦੇ ਵਸੇ ਹੋਣਗੇ ਪਹਿਲਾਂ ਵੀ, ਚਲੋ ਯਾਰ ਬਾਹਰੀ ਹਮਲਿਆਂ ਤੋਂ ਆਹ ਲੋਕਾਂ ਦਾ ਸੁਭਾਅ ਰਮ ਜਾਣਾ, ਦੀਆਂ ਇਕੱਠਿਆਂ ਦੀਆਂ ਮਿਲਦੀਆਂ, ਇਕੱਠੇ ਬਹਿਣਗੇ। ਬੰਦਾ ਸਭ ਤੋਂ ਪਹਿਲਾਂ ਨੇੜਲੇ ਬੰਦੇ ਦੇ ਕਿਉਂ ਵੈਰੀ ਹੁੰਦਾ? ਉਹਨੂੰ ਨੇੜਲੇ ਬੰਦੇ ਨੂੰ ਹਰਾ ਕੇ ਕਿਉਂ ਮਜ਼ਾ ਆਉਂਦਾ? ਉਹਨੂੰ ਆਪਦਾ ਨੇੜਲਾ ਬੰਦਾ ਡਿੱਗਿਆ ਹੋਇਆ ਕਿਉਂ ਚੰਗਾ ਲੱਗਦਾ? ਉਹਨੂੰ ਨੇੜੇ ਵਾਲਾ ਮਿੱਤਰ ਬਰਬਾਦ ਹੁੰਦਾ ਕਿਉਂ ਚੰਗਾ ਲੱਗਦਾ? ਬੜੀ ਹੈਰਾਨੀ ਆ, ਇੱਥੇ ਆ ਕੇ ਮਨੁੱਖ ਦੇ ਦਿਮਾਗ ਦੀ ਸਮਝ ਨਹੀਂ ਆਉਂਦੀ। ਸਭ ਤੋਂ ਨੇੜੇ ਦੇ ਰਿਸ਼ਤੇ ਨਾਲ ਨਾ ਸ਼ਰੀਕੇਬਾਜ਼ੀ, ਗੁੱਸਾ, ਨਫ਼ਰਤ ਕਰਨ ਲੱਗ ਜਾਣਗੇ। ਇਹਨੂੰ ਦਿਖਾਉਣਾ, ਜਿਹੜਾ ਤੁਹਾਡਾ ਆਪਣਾ ਉਹ ਆਪਣਾ ਹੀ ਰਹਿਣਾ। ਕਾਫੀ ਲੰਬੀਆਂ ਹੋ ਗਈਆਂ, ਬਹੁਤ ਬਹੁਤ ਮਿਹਰਬਾਨੀ। ਮਾਂ ਬਾਪ ਦਾ ਪਿਆਰ ਸਤਿਕਾਰ ਕਰਿਓ, ਉਹਨਾਂ ਕੋਲ ਬੈਠ ਕੇ ਪ੍ਰਸ਼ਾਦਾ ਛਕੋ, ਗੱਲਾਂ ਕਰੋ, ਉਹਨਾਂ ਨੂੰ ਕਿਤੇ ਲੈ ਕੇ ਜਾਇਓ। ਜ਼ਰੂਰੀ ਨਹੀਂ ਕਿ ਸਾਰਿਆਂ ਨੇ ਤੀਰਥ ਸਥਾਨ ਚੰਗੇ, ਉਹਨਾਂ ਦੀ ਕਿਤੇ ਚਾਚੀ ਤਾਈ ਕੋਈ ਦੂਰ ਦੇ ਕਿਤੇ ਜੀ ਕਰਦਾ ਹੁੰਦਾ ਤਾਂ ਮਿਲਣ ਨੂੰ, ਦਿਨ ਵਿਹਲੇ ਹੁੰਦੇ ਕਿ ਚੱਲ ਬੀਬੀ ਚੱਲੀਏ। ਮਿਹਰਬਾਨੀ।